ਇਹ,
ਮੈਂ ਮੁੜ ਕੇ ਇੱਥੋਂ ਮਤਲਬ ਕਿ ਚਲੇ ਗਿਆ ਕਿਤੇ ਤੇ ਬਾਕੀ ਮੇਰਾ ਤੇ ਉਹ ਦੋ- ਦੋਵਾਂ ਹਫ਼ਤਿਆਂ ਨਾਲ ਹੀ ਐ ਬਿਲਕੁਲ ਸੈੱਟ ਹੋ ਗਿਆ ਕੰਮ।
ਦੋ ਹਫ਼ਤੇ ਖਾਧੀ ਸੀ ਤੇ ਆਪਾਂ ਤੁਹਾਨੂੰ ਕਿਹਾ ਸੀ ਐਕਸ-ਰੇ ਕਰਾਉਣਾ ਹਨਾ?
ਹਾਂਜੀ ਹਾਂਜੀ, ਤੇ ਮੇਰੇ ਤਾਂ ਐ ਫਿੱਟ ਹੈ ਹੁਣ ਬਿਲਕੁਲ।
ਦੋ ਹਫ਼ਤੇ ਖਾ ਕੇ ਤੇ ਬਾਅਦ ਵਿੱਚ ਦਰਦ ਨਹੀਂ ਹੋਈ?
ਮੇਰੇ ਹੋਈ ਨਹੀਂ, ਅਜੇ ਤੱਕ ਨਹੀਂ ਹੋਈ ਬਾਅਦ ਚ।
ਅੱਛਾ, ਜੇ ਤੱਕ ਹੁਣ ਦਵਾਈ ਮਤਲਬ ਛੱਡੀ ਨੂੰ ਮੇਰੇ ਖਿਆਲ ਮਹੀਨਾ ਹੋ ਗਿਆ।
ਹਾਂਜੀ ਹਾਂਜੀ।
ਇੱਕ ਮਹੀਨਾ ਹੋ ਗਿਆ ਹਨਾ?
ਹਾਂਜੀ।
ਦੋ ਹਫ਼ਤੇ ਤੁਸੀਂ ਮੈਡੀਸਨ ਖਾਧੀ ਹੈ ਟੋਟਲ?
ਹਾਂਜੀ, ਆਹ ਮੁੰਡਾ ਸੱਜਣ ਆਪਣਾ, ਇਹ ਮੁੰਡਾ ਆਇਆ ਸੀ ਦੁਬਈਓਂ।
ਤੇ ਇਹ ਹਾਂ ਠੀਕ ਹੈ ਵੀਰੇ, ਮੈਂ ਇਹਨਾਂ ਕਰਦਾ ਗੱਲ। ਤੇ ਤਾਂ ਕਿੰਨੀ ਸੀ ਪੁਰਾਣੀ ਤੁਹਾਡੀ ਲੱਕ ਦਰਦ?
ਮੇਰੇ ਤਾਂ ਕਾਫੀ ਟਾਈਮ ਹੋ ਗਿਆ ਸੀ।
ਦੋ ਸਾਲ, ਚਾਰ ਸਾਲ?
ਪੰਜ, ਹਾਂ, ਪੰਜ ਛੇ ਸਾਲ ਹੋ ਗਏ ਸੀ।
ਪੰਜ ਛੇ ਸਾਲ ਪੁਰਾਣੀ ਸੀ ਲੱਕ ਦਰਦ ਹਨਾ?
ਹਾਂਜੀ।
ਹੂੰ, ਪੰਦਰਾਂ ਦਿਨ ਦਵਾਈ ਖਾਣੀ ਪਈ ਸਾਰੀ।
ਹਾਂਜੀ ਹਾਂਜੀ, ਪੰਦਰਾਂ ਦਿਨ ਖਾਧੀ ਮੈਂ।
ਹੁਣ ਥੋੜੀ ਬਹੁਤੀ ਦਰਦ ਹੁੰਦੀ ਹੈ ਕਿ ਬਿਲਕੁਲ ਹੀ ਹਟ ਗਈ ਹੈ?
ਮੈਂ ਕਿਹਾ ਜੀ ਬਿਲਕੁਲ ਹੀ ਐ ਫਿੱਟ ਹੋ ਗਿਆ ਕੰਮ ਮੇਰਾ ਤੇ।
ਅੱਛਾ ਅੱਛਾ, ਬਿਲਕੁਲ ਹੀ ਹਟ ਗਈ ਹੈ।
ਹਾਂਜੀ।
ਚਲੋ ਬਹੁਤ ਵਧੀਆ ਹੋ ਗਿਆ ਫਿਰ ਤਾਂ ਤਾਂ।
ਹਾਂਜੀ, ਤਾਂ ਹੀ ਮੈਂ ਬੈਠਾ ਸੀ ਤੇ ਮੈਨੂੰ ਵੀ ਰੱਖਣ ਦਿਆ, ਮੈਂ ਕਿਹਾ ਕੋਈ ਗੱਲ ਨਹੀਂ, ਆਪਣੇ ਕੋਲ ਹੈਗੇ ਭਾਈ, ਉਹਨਾਂ ਨੂੰ ਪੁੱਛ ਲੈਂਦੇ ਆਪਾਂ।
ਠੀਕ ਹੈ ਠੀਕ ਹੈ ਵੀਰ ਜੀ, ਇਹ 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 ਵੀ ਹੱਲ ਹੋ ਜਾਏਗਾ ਵੀਰ ਜੀ।
ਹਾਂ, ਕੋਈ ਗੱਲ ਨਹੀਂ, ਆਉਣੇ ਆਪਾਂ ਨੂੰ ਸ਼ਾਮ ਨੂੰ ਤੁਹਾਡੇ ਕੋਲ।
ਦੋਸਤੋ, ਪੂਰੀ ਵੀਡੀਓ ਵੇਖਣ ਤੋਂ ਬਾਅਦ ਇਸ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਮਰ ਦਰਦ ਤੋਂ ਪਰੇਸ਼ਾਨ ਜੋ ਮਰੀਜ਼ ਹਨ ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚ ਸਕੇ ਅਤੇ ਉਹ ਇਸ ਕਾਮਯਾਬ ਇਲਾਜ ਤੋਂ ਪੂਰਾ ਲਾਭ ਉਠਾ ਸਕਣ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦੇ ਨਿਸ਼ਾਨ ਨੂੰ ਦਬਾ ਕੇ ਆਲ ਤੇ ਕਲਿੱਕ ਕਰ ਦਿਓ ਤਾਂ ਜੋ ਸਿਹਤ ਨਾਲ ਸੰਬੰਧਿਤ ਨਵੀਆਂ ਵੀਡੀਓ ਦੀ ਤੁਹਾਡੇ ਤੱਕ ਜਾਣਕਾਰੀ ਪਹੁੰਚ ਸਕੇ। ਵੀਡੀਓ ਵੇਖਣ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ।